ਅੱਛਾ, ਹੋਰ ਨੋਟ ਕਰਿਓ, ਪੰਜਾਬ 'ਚ ਇੱਕ ਡੇਰਾ ਆ ਬਹੁਤ ਵੱਡਾ, ਉਹਦਾ ਨਾਂ ਬੇਆਸ ਤੋਂ ਸ਼ੁਰੂ ਹੁੰਦਾ। ਪਤਾ ਨਹੀਂ ਲੋਕਾਂ ਨੂੰ ਕਿਉਂ ਉਹਦੇ ਤੋਂ ਆਸ ਹੈ, ਰੱਬ ਜਾਣੇ। ਜਿਹਦਾ ਨਾਂ ਹੀ ਬੇਆਸ ਤੋਂ ਸ਼ੁਰੂ ਹੁੰਦਾ, ਪਤਾ ਨਹੀਂ ਲੋਕ ਕਿਉਂ ਆਸ ਰੱਖਦੇ ਨੇ ਐਸਿਆਂ ਤੇ। ਚਲੋ ਖੈਰ, ਮਰਜ਼ੀ ਹੈ ਲੋਕਾਂ ਦੀ, ਆਪਾਂ ਕੀ ਕਹਿ ਸਕਦੇ ਹਾਂ। ਤੁਸੀਂ ਉਹਨਾਂ ਦੇ ਬੰਦਿਆਂ ਨੂੰ ਮਿਲਿਓ ਕਿਤੇ, ਜਿਹੜਾ ਉਹਨਾਂ ਦਾ ਨਾਅਰਾ ਆ ਨਾ, ਉਹ ਪੱਗ ਵਾਲੇ ਨੂੰ ਵੀ ਉਹੀ ਬੁਲਾਉਂਦੇ ਨੇ। ਤੁਸੀਂ ਪੱਗ ਬੰਨ੍ਹ ਕੇ ਚੱਲ ਜਾਓਗੇ, ਤੁਹਾਨੂੰ ਵੀ ਉਹ ਆਪਣੇ ਨਾਅਰੇ ਨਾਲ ਹੀ ਆਵਾਜ਼ ਮਾਰਨਗੇ। ਉਹ ਤੁਹਾਨੂੰ ਇਹ ਨਹੀਂ ਕਹਿਣਗੇ ਵੀ ਸਰਦਾਰ ਜੀ ਸਤਿ ਸ੍ਰੀ ਅਕਾਲ, ਉੱਦਾਂ ਦਾ ਜੋ ਨਾਅਰਾ ਉਹੀ ਬੁਲਾਉਣਗੇ। ਉਹ ਰੇਲਵੇ ਸਟੇਸ਼ਨ ਤੇ ਵੀ ਇਦਾਂ ਹੀ ਕਰਦੇ ਨੇ, ਏਅਰਪੋਰਟ ਤੇ ਵੀ ਇਦਾਂ ਹੀ ਕਰਦੇ ਨੇ। ਸਾਡੀ ਪਤਾ ਨਹੀਂ ਕੀ ਮਜਬੂਰੀ ਹੈ, ਅਸੀਂ ਗੁਰਦੁਆਰੇ ਦੀ ਚਾਰ ਦੀਵਾਰੀ ਦੇ ਅੰਦਰ ਫਤਿਹ ਬੁਲਾਉਂਦੇ ਆ, ਚਾਰ ਦੀਵਾਰੀ ਤੋਂ ਬਾਹਰ ਫਤਿਹ ਨਹੀਂ ਬੁਲਾਉਂਦੇ। ਇਹ ਆਪਣੇ ਆਪ 'ਚ ਬੜੀ ਇੱਕ, ਮੈਨੂੰ ਲੱਗਦਾ ਸ਼ਾਇਦ ਸਾਨੂੰ ਨਮੋਸ਼ੀ ਹੋਣ ਲੱਗ ਪੈਂਦੀ ਹੈ, ਜਾਂ ਅਸੀਂ ਸ਼ਰਮਿੰਦੇ ਜੇ ਹੁੰਨੇ ਆ ਵੀ ਲੈ ਫਤਿਹ ਬੁਲਾਵਾਂਗੇ ਹੁਣ। ਜਿਹੜੀ ਕੌਮ, ਧਿਆਨ ਨਾਲ ਸਮਝ ਲਿਓ ਗੱਲ ਹੁਣ, ਜਿਹੜੀ ਕੌਮ ਨੂੰ ਆਪਣੇ ਨਾਅਰੇ ਤੇ ਜੈਕਾਰੇ, ਜਿਹੜੀ ਕੌਮ ਨੂੰ ਆਪਣਾ ਬੋਲੀ ਤੇ ਬਾਣਾ ਨਫ਼ਰਤ ਕਰਨ ਵਾਲਾ ਲੱਗ ਪਵੇ ਤੇ ਉਹਨੂੰ ਇਹ ਲੱਗੇ ਵੀ ਮੇਰੀ ਬੋਲੀ ਤੇ ਮੇਰਾ ਬਾਣਾ, ਮੇਰੇ ਨਾਅਰੇ ਤੇ ਜੈਕਾਰੇ ਮੈਨੂੰ ਸ਼ੇਮ ਫੀਲ ਕਰਾਉਂਦੇ ਨੇ, ਉਹ ਕੌਮ ਦੁਨੀਆ 'ਚ ਕਦੀ ਤਰੱਕੀ ਨਹੀਂ ਕਰ ਸਕਦੀ। ਜਿੰਨੇ ਮਰਜ਼ੀ ਉਹ ਤਰੱਕੀ ਕਰ ਲੈਣ, ਪਰ ਉਹ ਕੌਮ ਨੇ ਫੇਲ ਹੋਣਾ। ਇਸ ਕਰਕੇ ਇਹ ਕਦੀ ਫੀਲ ਨਹੀਂ ਕਰਨਾ ਵੀ ਅਸੀਂ ਫਤਿਹ ਨਹੀਂ ਬੁਲਾਉਣੀ। ਜਦੋਂ ਸਿੱਖ ਸਿੱਖ ਨੂੰ ਮਿਲੇ, ਗੈਰ ਸਿੱਖ ਨੂੰ ਵੀ ਮਿਲੋ। ਜੇ ਮੈਂ ਉਹਨਾਂ ਦੀ ਗੱਲ ਕਰਕੇ ਹਟਿਆ ਨਾ, ਉਹ ਕਿਸੇ ਨੂੰ ਵੀ ਮਿਲਦੇ ਨੇ ਤੇ ਆਪਣਾ ਨਾਅਰਾ ਬੁਲੰਦ ਕਰਦੇ ਨੇ। ਤੇ ਅਸੀਂ ਕਿਉਂ ਨਾ ਕਿਸੇ ਨੂੰ ਵੀ ਮਿਲੀਏ ਤੇ ਗੱਜ ਕੇ ਫਤਿਹ ਬੁਲਾਇਆ ਕਰੋ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਹਾ ਕਰੋ। ਫਿਰ ਆਪੇ ਹੌਲੀ ਹੌਲੀ ਗੱਲ ਚੱਲ ਪਏਗੀ, ਬੱਚੇ ਵੇਖਣਗੇ। ਵੈਸੇ ਹੁਣ ਤਾਂ ਮੈਨੂੰ ਲੱਗਦਾ ਸਤਿ ਸ੍ਰੀ ਅਕਾਲ ਵੀ ਨਹੀਂ, ਹੁਣ ਤਾਂ ਪਤਾ ਨਹੀਂ ਕਿੱਥੇ ਪਹੁੰਚ ਗਏ ਹਾਂ ਅਸੀਂ, ਹੁਣ ਤਾਂ ਹੈਲੋ ਹਾਏ ਤੱਕ ਆ ਗਈ ਹੈ ਗੱਲ। ਬਿਮਾਰ ਬੰਦਿਆਂ ਵਾਲੀ ਬੋਲੀ ਪਤਾ ਨਹੀਂ ਸਾਨੂੰ ਕਿਉਂ ਚੰਗੀ ਲੱਗਦੀ ਹੈ। ਸਾਡਾ ਬੜਾ ਵਧੀਆ ਬੋਲ ਹੈ, ਬੜਾ ਵਧੀਆ ਨਾਅਰਾ ਹੈ, ਪਰ ਉਹਨੂੰ ਅਸੀਂ ਛੱਡ ਰਹੇ ਹਾਂ। ਤੋ ਖੈਰ, ਜਦੋਂ ਵੀ ਜਿੱਥੇ ਮਿਲਿਆ ਕਰੋ ਕਿਸੇ ਨੂੰ ਵੀ ਤੇ ਗੱਜ ਕੇ ਫਤਿਹ ਬੁਲਾਇਆ ਕਰੋ। ਪਹਿਲੀ ਗੱਲ ਇੱਕ ਇਹ ਹੈ ਵੀ ਆਪਾਂ ਇਹਨੂੰ ਸ਼ੁਰੂ ਕਰੀਏ। ਸਮਝ ਲੱਗ ਗਈ? ਸਿੱਖ ਨੇ ਸਿੱਖ ਨੂੰ ਮਿਲਣਾ ਤੇ ਕੀ ਕਰਨਾ? ਗੱਜ ਕੇ ਬੋਲੋ ਜੀ, ਕੀ ਕਰਨਾ? ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ। ਅੱਛਾ, ਅੱਜ ਤੋਂ ਬਾਅਦ ਆਪਾਂ ਸ਼ੁਰੂ ਕਰ ਦਈਏ ਸਾਰੇ ਜਿੰਨੇ ਕੁ ਬੈਠੇ ਆ ਇੱਥੇ, ਹੈਨਾ, ਜਿੱਥੇ ਵੀ ਜਾਈਏ। ਤੁਸੀਂ ਕਿਸੇ ਦਫ਼ਤਰ ਜਾਓ, ਤੁਸੀਂ ਕੱਲ ਨੂੰ ਆਫਿਸ ਜਾਇਓ, ਤੁਸੀਂ ਕੱਲ ਨੂੰ ਕੋਈ ਭੈਣ ਟੀਚਰ, ਕੋਈ ਵੀਰ ਟੀਚਰ ਬੈਠਾ ਹੋਵੇ ਸਕੂਲੇ ਜਾਇਓ ਤੇ ਆਪਣੇ ਨਾਲ ਦਿਆਂ ਨੂੰ ਜਾ ਕੇ ਫਤਿਹ ਬੁਲਾਇਓ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ। ਫਿਰ ਪੁੱਛਣਗੇ ਵੀ ਕੀ ਹੋਇਆ ਤੈਨੂੰ, ਕੱਲ੍ਹ ਤੇ ਨਹੀਂ ਸੀ ਇਦਾਂ ਦਾ ਤੂੰ, ਕੱਲ੍ਹ ਤੇ ਭੈਣੇ ਤੂੰ ਇਦਾਂ ਦੀ ਨਹੀਂ ਸੀ, ਅੱਜ ਕੀ ਹੋ ਗਿਆ? ਫਿਰ ਆ ਦੱਸਿਓ ਸਾਰੀ ਕਹਾਣੀ। ਹੋ ਗਿਆ ਨਾ ਪ੍ਰਚਾਰ ਫਿਰ ਆਪੇ। ਅੱਛਾ, ਇਹ ਕੌਣ ਦੱਸਦਾ? ਫਿਰ ਦੱਸਿਓ ਵੀ ਇੱਥੇ ਸਮਾਗਮ ਹੁੰਦਾ ਹੈ ਗੁਰਦੁਆਰਾ ਸ਼ਹੀਦਗੰਜ ਸਾਹਿਬ, ਅਸੀਂ ਉੱਥੇ ਹਰ ਮਹੀਨੇ ਦੇ ਸ਼ਨੀਵਾਰ ਰਲ ਕੇ ਬੈਠਦੇ ਹਾਂ। ਤੇ ਇਹ ਗੱਲ ਸਾਨੂੰ, ਗੱਲ ਤਾਂ ਸਾਡੀ ਆਪਣੀ ਸੀ, ਪਰ ਅੱਧਾ ਅਸੀਂ ਅਵੇਸਲੇ ਜਿਹੇ ਹੋਏ ਸੀ, ਨਹੀਂ ਸੀ ਧਿਆਨ ਦਿੰਦੇ। ਨਾਲੇ ਵੇਖੋ, ਸੂਬੇ ਸਰਹੰਦ ਦੀ ਕਚਹਿਰੀ 'ਚ ਸਾਹਿਬਜ਼ਾਦਿਆਂ ਨੇ ਜਾ ਕੇ ਗੱਜ ਕੇ ਕੀ ਬੁਲਾਈ? ਫਤਿਹ ਬੁਲਾਈ ਨਾ। ਤੇ ਸੂਬਾ ਸਰਹੰਦ ਕਹਿੰਦਾ ਵੀ ਤੁਹਾਡੀ ਫਤਿਹ ਨਹੀਂ ਚੱਲਣੀ ਇੱਥੇ। ਐਂ ਕਿਹਾ ਸੀ ਨਾ ਵੀ ਤੁਹਾਡੀ ਫਤਿਹ ਇੱਥੇ ਨਹੀਂ ਚੱਲਣੀ। ਤੇ ਫਤਿਹ ਸਿੰਘ ਨੇ ਕੀ ਕਿਹਾ ਸੀ? ਕਹਿੰਦਾ ਉਹ ਕਿਹੜਾ ਥਾਂ ਹੈ ਜਿੱਥੇ ਫਤਿਹ ਸਿੰਘ ਦੀ ਫਤਿਹ ਨਹੀਂ ਚੱਲਣੀ? ਤੇਰੇ ਨਾਰੇ ਜਕਾਰੇ ਇੱਥੇ ਰਹਿ ਜਾਣੇ ਆ, ਫਤਿਹ ਸਿੰਘ ਦੀ ਫਤਿਹ ਤੇ ਹਰ ਥਾਂ ਚੱਲਣੀ। ਅੱਛਾ, ਜਦੋਂ ਮੈਂ ਇਤਿਹਾਸ ਪੜ੍ਹਦਾ ਮੈਂ ਹੈਰਾਨ ਹੋ ਜਾਂਦਾ ਵੀ ਬਾਬਾ ਫਤਿਹ ਸਿੰਘ, ਅਸੀਂ ਤੈਨੂੰ ਝੂਠਾ ਨਹੀਂ ਪਾਤਾ ਕਿਤੇ, ਅਸੀਂ ਤੇ ਬੁਲਾਉਣੋਂ ਹਟ ਕੇ ਫਤਿਹ ਹੋਣ, ਅਸੀਂ ਤਾਂ ਨਹੀਂ ਸਾਂਝੀ ਕਰਦੇ ਹਰ ਥਾਂ ਤੇ ਫਤਿਹ। ਤੋ ਅਗਲਾ ਜਿਹੜੀ ਭਾਸ਼ਾ ਚ ਉਹਨੇ, ਅੱਛਾ ਤੁਹਾਨੂੰ ਕੋਈ ਜਿਹੜੀ ਭਾਸ਼ਾ ਚ ਜਵਾਬ ਦੇਵੇ ਉਹਨੂੰ ਦੇਣ ਦਿਓ, ਪਰ ਤੁਸੀਂ ਆਪਣੀ ਭਾਸ਼ਾ ਚ ਆਪਣੇ ਨਾਰੇ ਚ ਅਗਲੇ ਨੂੰ, ਕਿਉਂਕਿ ਸਤਿ ਸ੍ਰੀ ਅਕਾਲ ਅਸਲ ਵਿੱਚ Jakara ਹੈ, ਇਹ ਸ਼ੁਰੂ ਹੁੰਦਾ ਜੋ ਬੋਲੇ ਸੋ ਨਿਹਾਲ ਸਤਿ ਸ੍ਰੀ, ਇਹ ਕੰਪਲੀਟ ਨਾਰਾ ਹੈ। ਤੇ ਸਾਡੀ ਰਹਿਤ ਮਰਿਆਦਾ ਮੁਤਾਬਕ ਇਹ ਦੋ ਵੇਲਿਆਂ 'ਚ ਛੱਡਿਆ ਜਾਂਦਾ, ਇੱਕ ਅਰਦਾਸ ਦੀ ਸਮਾਪਤੀ ਤੇ, ਤੇ ਦੂਜਾ ਜੰਗਾਂ ਯੁੱਧਾਂ ਦੇ ਟਾਈਮ ਤੇ, ਦੋ ਵੇਲੇ ਛੱਡਿਆ ਜਾਂਦਾ। ਹੁਣ ਮੈਨੂੰ ਵਿੱਚੋਂ ਗੱਲ ਯਾਦ ਆ ਗਈ, ਪਤਾ ਨਹੀਂ ਸਾਡੀ ਬਦਕਿਸਮਤੀ ਕਹਿ ਸਕਦੇ ਹਾਂ, ਸਤਿ ਸ੍ਰੀ ਅਕਾਲ ਦਾ ਅੱਧਾ ਪਹਿਰਾ ਅਸੀਂ ਬੁਲਾਉਣਾ ਸ਼ੁਰੂ ਕਰਤਾ ਥਾਂ ਥਾਂ ਤੇ, ਤੇ ਜਿੱਥੇ ਸਤਿ ਸ੍ਰੀ ਅਕਾਲ ਪੂਰੀ ਬੁਲਾਉਣੀ ਸੀ ਉੱਥੇ ਬੁਲਾਉਣੀ ਬੰਦ ਕਰਤੀ। ਹੁਣ ਗੁੱਸਾ ਨਾ ਕਰਿਓ ਕੋਈ ਮੇਰਾ ਵੀਰ ਭਰਾ ਵੀ ਕਿੱਥੇ ਬੰਦ ਕਰਤੀ, ਅਸੀਂ ਤਾਂ Jakara ਛੱਡਦੇ ਹਾਂ, ਮੁੱਦਕੀ ਛੱਡਦੇ ਹੋ ਨਾ ਤੁਸੀਂ। ਹਾਂ, ਆਹ ਵੇਖੋ ਭਾਈ ਸਾਹਿਬ ਨੇ ਕਿਹਾ ਜੇ, ਮੈਂ ਨਹੀਂ ਜੇ ਕਿਹਾ। ਦਰਬਾਰ ਸਾਹਿਬ Jakara ਨਹੀਂ ਛੱਡਿਆ ਜਾਂਦਾ। ਕਿਉਂ? ਕਹਿੰਦੇ ਦਰਬਾਰ ਸਾਹਿਬ ਸ਼ਾਂਤੀ ਦਾ ਪ੍ਰਤੀਕ ਹੈ, ਤੇ ਤੁਹਾਡਾ ਮੁੱਦਕੀ ਸਾਹਿਬ ਵਾਲਾ ਗੁਰਦੁਆਰਾ ਇਹ ਸ਼ਾਂਤੀ ਭਾਲਦਾ। ਸ਼ਾਂਤੀ ਤਾਂ ਤੁਸੀਂ ਵੀ ਮੰਗਦੇ ਹੋ। ਦੁਨੀਆ 'ਚ ਕਿਹੜਾ ਗੁਰਦੁਆਰਾ ਹੈ ਸਿੱਖ ਦਾ ਜਿਹੜਾ ਸ਼ਾਂਤੀ ਲੱਭਦਾ? ਅਸੀਂ ਸਾਰਿਆਂ ਥਾਂ। ਹੁਣ ਇਹ ਗੱਲ ਸਮਝਣ ਵਾਲੀ ਹੈ, ਵਿੱਚੋਂ ਗੱਲ ਮੇਰੇ ਧਿਆਨ 'ਚ ਆ ਗਈ ਕਿਉਂਕਿ ਚੱਲ ਪਈ ਗੱਲ ਇੱਧਰ ਨੂੰ ਥੋੜੀ ਜਿਹੀ।
ਜੂਨ 1984 ਵਿੱਚ ਭਾਰਤ ਦੀ ਹਕੂਮਤ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ। ਉਹਨਾਂ ਨੇ ਕੀ ਢਾਇਆ? ਅਕਾਲ ਤਖਤ। ਹੁਣ ਤੁਸੀਂ ਕਹਿੰਦੇ ਹੋ ਦਰਬਾਰ ਸਾਹਿਬ ਸ਼ਾਂਤੀ ਦਾ ਪ੍ਰਤੀਕ ਹੈ, ਇੱਥੇ Jaikara ਨਹੀਂ ਛੱਡਿਆ ਜਾਂਦਾ, ਤੇ ਅਕਾਲ ਤਖਤ ਤੇ Jaikara ਛੱਡਿਆ ਜਾਂਦਾ, ਫਿਰ ਉਹ ਕਾਹਦਾ ਪ੍ਰਤੀਕ ਹੈ? ਅਸ਼ਾਂਤੀ ਦਾ ਹੋ ਗਿਆ ਨਾ ਫਿਰ। ਤੇ ਸਰਕਾਰ ਨੂੰ ਪੁੱਛੋ, ਉਹਨਾਂ ਦੇ ਮੁਤਾਬਕ ਉਹ ਕਹਿੰਦੇ ਅਸੀਂ ਹਮਲਾ ਤਾਂ ਕੀਤਾ ਕਿਉਂਕਿ ਇੱਥੋਂ ਅਸ਼ਾਂਤੀ ਫੈਲ ਰਹੀ ਸੀ। ਆਪਾਂ ਤੇ ਆਪੇ ਕਰੈਕਟ ਕਰਤੇ ਬੰਦੇ ਹੋ। ਸਮਝਿਓ ਜ਼ੋਰ ਦੇ ਕੇ ਆਪਣੀਆਂ ਆਪਣੀਆਂ ਸੁਰਤਾਂ ਤੇ। ਜੇ ਕਿਸੇ ਵੀਰ ਭਰਾ ਨੂੰ ਬਾਅਦ ਚ ਲੱਗੇ ਤੁਸੀਂ ਮੇਰੇ ਨਾਲ ਗੱਲ ਵੀ ਕਰ ਸਕਦੇ ਹੋ। ਇਹਨਾਂ ਸਾਰੀਆਂ ਚ ਕਿਵੇਂ ਅਸੀਂ ਹੌਲੀ ਹੌਲੀ ਪਿੱਛੇ ਨੂੰ ਤੁਰਦੇ ਆ। ਅਸੀਂ ਸਾਡੇ ਉਹ ਚੜ੍ਹਦੀ ਕਲਾ ਦੇ ਜਿਹੜੇ ਮੂੰਹ ਮੁਹਾਂਦਰੇ ਘੜਨ ਵਾਲੀਆਂ ਚੀਜ਼ਾਂ ਨੇ, ਉਹ ਕਿਵੇਂ ਹੌਲੀ ਹੌਲੀ ਸਾਡੀ ਜ਼ਿੰਦਗੀ ਚੋਂ ਅਲੋਪ ਕੀਤੀਆਂ ਜਾਂਦੀਆਂ ਨੇ। ਔਰ ਸਾਰੀ ਇਹ ਹੁਣ ਜੇ ਤੁਸੀਂ ਮੈਂ ਇਹਨੂੰ ਡਿਟੇਲ 'ਚ ਸਮਝਣਾ ਹੋਵੇ ਤਾਂ ਬੜਾ ਕੁਛ ਇਦਾਂ ਦਾ ਆ ਜਿਹੜਾ ਹੌਲੀ ਹੌਲੀ ਤੁਹਾਡੇ ਸਾਡੇ ਦਿਮਾਗਾਂ 'ਚ ਇੰਨਾ ਘੋਲ ਘੋਲ ਕੇ ਪਾਤਾ ਵੀ ਹੁਣ ਝੂਠ ਸੱਚ ਲੱਗਣ ਲੱਗ ਪਿਆ ਤੇ ਸੱਚ ਹੁਣ ਝੂਠ ਲੱਗਣ ਲੱਗ ਪਿਆ। ਇੰਨਾ ਘੋਲ ਘੋਲ ਕੇ ਪਾਇਆ ਗਿਆ, ਇੰਨਾ ਜ਼ੋਰ ਦੇ ਦੇ ਕੇ ਪਾਈਆਂ ਗਈਆਂ ਚੀਜ਼ਾਂ।